ਲੁਧਿਆਣਾ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਿੱਟੀ ਅਤੇ ਦਰਿਆਵਾਂ ਦੇ ਪਾਣੀ ਦੀ ਵੱਡੇ ਪੱਧਰ ਤੇ ਟੈਸਟਿੰਗ ਕੀਤੀ ਜਾ ਰਹੀ ਹੈ। ਵਿਗਿਆਨੀਆਂ ਦਾ ਕਹਿਣਾ ਹੈ ਕਿ ਪਹਾੜਾਂ ਤੋਂ ਆਈ ਮਿੱਟੀ ਵਿੱਚ ਕਈ ਤਰ੍ਹਾਂ ਦੇ ਖਣਿਜ ਪਦਾਰਥ ਮਿਲ ਰਹੇ ਹਨ, ਜੋ ਖੇਤਾਂ ਲਈ ਫਾਇਦੇਮੰਦ ਹੋ ਸਕਦੇ ਹਨ। ਹੜ੍ਹ ਕਾਰਨ ਪੰਜਾਬ ਦੇ ਦਸ ਜ਼ਿਲ੍ਹਿਆਂ ਦੇ ਚੌਦਾਂ ਸੌ ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਹਨ। ਲੱਖਾਂ ਏਕੜ ਖੇਤੀਬਾੜੀ ਜ਼ਮੀਨ ਦਰਿਆਵਾਂ ਦੇ ਪਾਣੀ ਨਾਲ ਖਰਾਬ ਹੋ ਚੁੱਕੀ ਹੈ। ਦਰਿਆਵਾਂ ਰਾਹੀਂ ਖੇਤਾਂ ਵਿੱਚ ਹਿਮਾਚਲ ਤੋਂ ਮਿੱਟੀ, ਰੇਤਾ ਤੇ ਕੰਕਰੀਟ ਦੀ ਪਰਤ ਚੜ੍ਹ ਗਈ ਹੈ। ਭੂਮੀ ਵਿਗਿਆਨੀਆਂ ਦਾ ਕਹਿਣਾ ਹੈ ਕਿ ਇਸ ਮਿੱਟੀ ਵਿੱਚ ਖਣਿਜ ਪਦਾਰਥ ਤੇ ਖੁਰਾਕੀ ਤੱਤ ਮਿਲ ਰਹੇ ਹਨ, ਜੋ ਖੇਤਾਂ ਦੀ ਉਪਜਾਊ ਸ਼ਕਤੀ ਲਈ ਲਾਹੇਵੰਦ ਹੋ ਸਕਦੇ ਹਨ। ਡਾਕਟਰ ਰਾਜੀਵ ਸਿੱਕਾ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਕਿਸਾਨ ਮੇਲੇ ਲਗਾਏ ਜਾਣਗੇ। ਪ੍ਰਭਾਵਿਤ ਇਲਾਕਿਆਂ ਦੇ ਕਿਸਾਨ ਆਪਣੀ ਮਿੱਟੀ ਅਤੇ ਪਾਣੀ ਦੇ ਸੈਂਪਲ ਲੈ ਕੇ ਯੂਨੀਵਰਸਿਟੀ ਵਿੱਚ ਆਉਣ, ਤਾਂ ਜੋ ਟੈਸਟਿੰਗ ਤੋਂ ਬਾਅਦ ਸਹੀ ਸਲਾਹ ਦਿੱਤੀ ਜਾਵੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕੀਤੀ ਜਾ ਰਹੀ ਇਹ ਵੱਡੀ ਸਟੱਡੀ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਲਈ ਖੇਤੀਬਾੜੀ ਨੂੰ ਮੁੜ ਪਟੜੀ ਤੇ ਲਿਆਂਦਿਆਂ ਮਹੱਤਵਪੂਰਨ ਸਾਬਤ ਹੋਵੇਗੀ।
ਕਿਸ ਤਰ੍ਹਾਂ ਨਾਲ ਯੂਨੀਵਰਸਿਟੀ ਜਿਹੜਾ ਹੈਗਾ ਇਸ 'ਤੇ ਕੰਮ ਕਰ ਰਹੀ ਹੈ?
ਦੇਖੋ ਜੀ, ਮੇਰਾ ਨਾਮ ਹੈਗਾ ਡਾਕਟਰ ਰਾਜੀਵ ਸਿੱਕਾ ਅਤੇ ਮੈਂ ਮੁਖੀ ਹਾਂ ਭੂਮੀ ਵਿਗਿਆਨ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ। ਹੁਣ ਜਿਵੇਂ ਆਪਾਂ ਸਾਰਿਆਂ ਨੂੰ ਪਤਾ, ਇਸ ਵੇਲੇ ਜਿਹੜਾ ਪੰਜਾਬ ਜਿਹੜਾ ਹੜ੍ਹਾਂ ਦਾ ਪਾਣੀ ਦਾ ਮੁਕਾਬਲਾ ਕਰ ਰਿਹਾ। ਉਹ ਹੜ੍ਹਾਂ ਦਾ ਪਾਣੀ ਇਕੱਲਾ ਪਾਣੀ ਹੀ ਨਹੀਂ ਆਉਂਦਾ, ਉਹਦੇ ਨਾਲ ਪਿੱਛੋਂ ਰੁੜ ਕੇ ਕਈ ਤਰ੍ਹਾਂ ਦੇ ਡੈਬਰੀ, ਜਿਹਦੇ ਵਿੱਚ ਸੈਂਡ, ਸਿਲਟ, ਕਲੇ, ਜਿਹਨੂੰ ਅਸੀਂ ਰੇਤਾ, ਚਿਕਨੀ ਮਿੱਟੀ ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਨਾਲ ਮਟੀਰੀਅਲ ਉਹਦੇ ਨਾਲ ਤੁਰਿਆ ਆਉਂਦਾ। ਹੁਣ ਤੁਸੀਂ ਜਿਹੜਾ ਮੈਨੂੰ ਸਵਾਲ ਪੁੱਛਿਆ ਵੀ ਇਹਨਾਂ ਦਾ ਕੀ ਫਾਇਦਾ ਜਾਂ ਕੀ ਨੁਕਸਾਨ ਆ, ਦੇਖੋ, ਜਿਹੜੀ ਰੇਤਾ ਆ ਉਹ ਤਾਂ ਜਦੋਂ ਪਾਣੀ ਜਿੱਥੋਂ ਪਿੱਛੋਂ ਸ਼ੁਰੂ ਹੋ ਕੇ ਆਪਣਾ ਬਾਰਿਸ਼ਾਂ ਦਾ ਪਾਣੀ ਆਉਂਦਾ ਹੈ ਹਿਮਾਚਲ ਤੋਂ, ਨਦੀਆਂ ਤੋਂ। ਜਿੱਦਾਂ ਆਪਣੇ ਆਪਣੇ ਹੈਗੀਆਂ ਪੰਜਾਬ ਦੇ ਵਿੱਚ ਤਿੰਨ ਨਦੀਆਂ ਨੇ, ਰਾਵੀ, ਬਿਆਸ ਅਤੇ ਸਤਲੁਜ, ਅਤੇ ਦੋ ਇੱਧਰ ਹੈਗੇ ਆ, ਇਹ ਤਿੰਨ ਦਰਿਆ ਨੇ ਅਤੇ ਦੋ ਨਦੀਆਂ ਨੇ, ਇੱਕ ਟਾਂਗਰੀ ਅਤੇ ਇੱਕ ਘੱਗਰ। ਹੁਣ ਇਹਨਾਂ 'ਚ ਕੀ ਹੈ, ਪਾਣੀ ਜਿਹੜਾ ਬਾਰਿਸ਼ਾਂ ਦਾ ਪਾਣੀ ਹੈ ਬਹੁਤਾ ਕਰਕੇ ਉੱਤੋਂ ਪਹਾੜੀਆਂ ਤੋਂ ਆ ਰਿਹਾ। ਉਹਦੇ ਵਿੱਚ ਕੀ ਹੈ, ਹੁਣ ਜਿਹੜਾ ਸ- ਜਿਹੜੀ ਸ- ਰੇਤਾ ਆ ਉਹ ਜਦੋਂ ਪਾਣੀ ਐਂਟਰ ਕਰੇਗਾ, ਕਿਉਂਕਿ ਰੇਤਾ ਭਾਰੀ ਹੁੰਦੀ ਹੈ, ਜਿੱਥੇ ਪਾਣੀ ਐਂਟਰ ਕਰੂਗਾ ਪੰਜਾਬ ਦੇ ਵਿੱਚ, ਉਹ ਸ਼ੁਰੂ ਸ਼ੁਰੂ ਤੇ ਜਿੱਥੋਂ ਪਾਣੀ ਨੇ ਲੰਘਣਾ ਉੱਥੇ ਹੀ ਸੈਟਲ ਹੋ ਜਾਣੀ ਹੈ। ਹਾਂ, ਜੇ ਉਹ ਜਿਹੜੇ ਜਿਹੜੇ ਖੇਤਾਂ 'ਚ ਉਹਨੇ ਸੈਟਲ ਹੋਣਾ, ਜੇ ਉਹਨਾਂ ਦੀ ਜ਼ਮੀਨ ਜਿਹੜੀ ਹੈ ਭਾਰੀ ਹੈ, ਦਰਮਿਆਨੀ ਹੈ, ਤੇ ਤੇ ਉੱਥੇ ਰੇਤਾ ਐਡ ਹੋ ਜਾਏਗਾ ਤਾਂ ਉਹਨੂੰ ਕੋਈ ਨੁਕਸਾਨ ਨਹੀਂ ਕਰੇਗਾ ਅਤੇ ਉਹਦੇ ਨਾਲ ਕੋਈ ਬਹੁਤਾ ਫਰਟੀਲਿਟੀ 'ਤੇ ਵੀ ਜਾਂ ਉਹਦੀ ਉਪਜਾਊ ਸ਼ਕਤੀ 'ਤੇ ਫਰਕ ਨਹੀਂ ਪੈਣਾ, ਜੇ ਉਹ ਚਾਰ ਜਾਂ ਛੇ ਇੰਚ ਤੱਕ ਉਹਦੇ ਉੱਤੇ ਆਉਂਦੀ ਹੈ। ਪਰ ਜੇ ਉਹਦੇ ਉੱਤੇ ਉਹਦੀ ਜਿਹੜੀ ਤਹਿ ਵਾ ਇੱਕ ਫੁੱਟ ਜਾਂ ਦੋ ਫੁੱਟ ਜਾਂ ਤਿੰਨ ਫੁੱਟ ਹੋ ਜਾਂਦੀ ਹੈ, ਕਈ ਜਗ੍ਹਾ 'ਤੇ ਤਾਂ ਇਸ ਤੋਂ ਵੀ ਜ਼ਿਆਦਾ ਹੋਈ ਹੋਈ ਹੈ, ਤਾਂ ਸਾਨੂੰ ਉਹਨੂੰ ਫਿਜ਼ੀਕਲੀ ਰਿਮੂਵ ਕਰਨਾ ਪਊਗਾ, ਉਹਦੇ ਬਗੈਰ ਕੋਈ ਗੁਜ਼ਾਰਾ ਹੀ ਨਹੀਂ ਹੈਗਾ। ਐਵੇਂ ਜਿਵੇਂ ਜੇ ਜਿਹੜਾ ਬਾਕੀ ਦਾ ਸਿਲਟ ਜਾਂ ਕਲੇ ਹੈ ਉਹ ਅੱਗੇ ਪਾਣੀ ਦੇ ਨਾਲ ਘੁਲ ਕੇ, ਜਿਵੇਂ ਜਿਹਨੂੰ ਆਪਾਂ ਲਾਲ ਪਾਣੀ ਕਹਿੰਦੇ ਹਾਂ, ਲਾਲ ਮਿੱਟੀ ਘੁਲ ਕੇ ਤੁਰੀ ਜਾਂਦੀ ਨਾਲ ਨਾਲ, ਉਹ ਜਿੱਥੇ ਜਿੱਥੇ ਤੋਂ ਪਾਣੀ ਲੰਘਣਾ ਉੱਥੇ ਉੱਥੇ ਥੋੜ੍ਹੀ ਥੋੜ੍ਹੀ ਸੈਟਲ ਹੁੰਦੀ ਜਾਊਗੀ। ਪਰ ਜਿਹੜਾ ਸਭ ਤੋਂ ਫਾਈਨੈਸਟ ਪਾਰਟੀਕਲ ਹੈ, ਜਿਹਨੂੰ ਅਸੀਂ ਕਲੇ ਕਹਿੰਦੇ ਹਾਂ, ਉਹ ਜਿੱਥੇ ਜਾ ਕੇ ਅਲਟੀਮੇਟਲੀ ਪਾਣੀ ਖੜੂਗਾ, ਉਸ ਤੋਂ ਬਾਅਦ ਅੱਗੇ ਨਹੀਂ ਵਧੂਗਾ, ਫਿਰ ਉੱਥੇ ਜਾ ਕੇ ਸੈਟਲ ਹੋਊਗੀ। ਹੁਣ ਇਹ ਵੀ ਇਸ ਚੀਜ਼ 'ਤੇ ਵੀ ਇਹ ਵੀ ਇਸ ਚੀਜ਼ 'ਤੇ ਨਿਰਭਰ ਕਰੂਗਾ ਵੀ ਕਿਹੜੇ ਖੇਤਾਂ 'ਚ ਜਾ ਕੇ ਉਹ ਜਿਹੜੀ ਚ- ਜਿਹੜੀ ਚੀਜ਼ਾਂ ਆ ਉਹ ਸੈਟਲ ਹੋ ਰਹੀਆਂ। ਜੇ ਉਹ ਜਿਹੜੀਆਂ ਆ ਸਾਡੀਆਂ ਸ- ਰੇਤਲੀਆਂ ਜ਼ਮੀਨਾਂ ਦੇ ਵਿੱਚ ਜਾ ਕੇ ਸਿਲਟ ਜਾ ਕੇ ਜਮ੍ਹਾਂ ਹੋ ਰਹੀ ਹੈ, ਤਾਂ ਉਹ ਸਾਨੂੰ ਫਾਇਦਾ ਕਰੂਗੀ। ਇਵੇਂ ਜਿਵੇਂ ਜਿਹੜੀ ਕਲੇ ਹੈ, ਉਹ ਜੇ ਉਹ ਰੇਤਲੀਆਂ ਜ਼ਮੀਨਾਂ 'ਚ ਜਾ ਕੇ ਕਰੇਗੀ ਸੈਟਲ, ਤਾਂ ਉਹ ਸਾਨੂੰ ਫਾਇਦਾ ਦੇਗੀ। ਕਿਉਂ? ਜਿਹੜੀ ਇਹ ਸਿਲਟ ਤੇ ਕਲੇ ਹੈ, ਕਿਉਂਕਿ ਇਹ ਪਹਾੜਾਂ ਤੋਂ ਆ ਰਹੀ ਹੈ, ਇਹਨਾਂ ਦੇ ਵਿੱਚ ਔਰਗੈਨਿਕ ਮੈਟਰ ਜਿਹੜਾ ਹੈ, ਜਿਹਨੂੰ ਜੈਵਿਕ ਮਾਦਾ ਅਸੀਂ ਕਹਿੰਦੇ ਹਾਂ, ਉਹ ਜ਼ਿਆਦਾ ਹੁੰਦਾ ਹੈ। ਪਰ ਸਿਰਫ ਇਹਦੇ ਵਿੱਚ ਕੈਲਸ਼ੀਅਮ ਤੇ ਮੈਗਨੀਸ਼ੀਅਮ ਤੱਤ ਜਿਹੜੇ ਆ, ਇਹਨਾਂ ਦੀ ਘਾਟ ਹੁੰਦੀ ਹੈ, ਕਿਉਂਕਿ ਉਹ ਪਾਣੀ ਨਾਲ ਉੱਥੇ ਥੱਲੇ ਜੀਰ ਜਾਂਦੇ ਆ ਤੇ ਇਹਨਾਂ ਦੇ ਵਿੱਚ ਖੁਰਾਕੀ ਤੱਤ ਹੋਰ ਵੀ ਹੁੰਦੇ ਆ। ਸਾਨੂੰ ਜਿਹੜੇ ਜ- ਜਿਹੜੀ ਤੁਸੀਂ ਮੈਨੂੰ ਸਵਾਲ ਪੁੱਛਿਆ ਵੀ ਇਹਦੇ ਵਾਸਤੇ ਯੂਨੀਵਰਸਿਟੀ ਕੀ ਕਰ ਰਹੀ ਹੈ, ਅਸੀਂ ਦਰਿਆ ਦੇ ਵਿੱਚੋਂ ਵੀ ਪਾਣੀ ਦਾ ਸੈਂਪਲ ਲਿਆ, ਉਹਦੇ ਵਿੱਚੋਂ ਅਸੀਂ ਉਹਦੇ 'ਚ ਦੇਖਾਂਗੇ ਵੀ ਉਹਦੀ ਸਿਲਟ ਦੀ ਕੀ ਕੰਪੋਜੀਸ਼ਨ ਕੀ, ਉਹਦੇ 'ਚ ਕਿਹੜੇ ਮਿਨਰਲਸ ਆ ਰਹੇ ਆ, ਉਹ ਸਾਡੀ ਜ਼ਮੀਨ ਨੂੰ ਕਿਵੇਂ ਲਾਹੇਵੰਦ ਹੈ। ਜਿਵੇਂ ਪਿੱਛੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਫਲੱਡ ਆਏ ਸੀਗੇ, ਅਸੀਂ ਸੈਂਪਲ ਲਏ ਸੀਗੇ, ਅਸੀਂ ਦੇਖਿਆ ਉਹਨਾਂ ਦੇ ਵਿੱਚ ਫੈਲਡਸਪਾਰ ਨਾਂ ਦਾ ਮਿਨਰਲ ਜਿਹੜਾ ਹੈ ਉਹ ਪੂਰੀ ਜ਼ਿਆਦਾ ਮਾਤਰਾ 'ਚ ਆ ਰਿਹਾ, ਜਿਹੜਾ ਕਿ ਪੋਟਾਸ਼ੀਅਮ ਸਪਲਾਈ ਕਰਦਾ, ਜਿਹੜੀ ਫਸਲਾਂ ਲਈ ਬਹੁਤ ਜ਼ਰੂਰੀ ਹੈ। ਐਤਕੀ ਵੀ ਅਸੀਂ ਸਤਲੁਜ ਤੋਂ ਸੈਂਪਲ ਲੈ ਰਹੇ ਹਾਂ ਤੇ ਅਸੀਂ ਪਲਾਨ ਕੀਤਾ ਅਸੀਂ ਵੱਡੇ ਪੱਧਰ 'ਤੇ ਇਹ ਕੰਮ ਕਰਨਾ। ਪਾਣੀ ਜਦੋਂ ਸੈਟਲ ਹੋ ਗਿਆ, ਰਾਹ ਆਉਣ ਜਾਣ ਜੋਗੇ ਹੋ ਗਏ, ਅਸੀਂ ਹਰ ਜਗ੍ਹਾ ਜਾ ਕੇ ਅਸੀਂ ਦੇਖਣਾ ਵੀ ਜਿਹੜਾ ਉੱਥੋਂ ਅਸੀਂ ਸੈਂਪਲ ਕਰਾਂਗੇ, ਸੈਂਪਲ ਕਰਕੇ ਉਹਨੂੰ ਟੈਸਟ ਕਰਾਂਗੇ ਵੀ ਇਹਦੇ 'ਚ ਉਹਦੀ ਕੀ ਪ੍ਰੋਪਰਟੀਜ਼ ਉੱਤੇ ਕੀ ਅਸਰ ਪਿਆ। ਅਸੀਂ ਹੋਰ ਅੱਜ ਹੀ ਸੋਚਿਆ, ਸਵੇਰੇ ਅਸੀਂ ਪਲਾਨ ਬਣਾ ਰਹੇ ਸੀ ਵੀ ਅਸੀਂ ਇਹ ਕੰਮ ਜਿਹੜਾ ਇੱਕ ਸਾਡੇ ਪੀ ਐਚ ਡੀ ਸਟੂਡੈਂਟ ਨੂੰ ਅਸੀਂ ਦੇ ਦਈਏ ਤੇ ਉਹਦੇ ਨਾਲ ਅਸੀਂ ਉਹਦੀ ਦੇਖੀਏ ਵੀ ਜ਼ਮੀਨ ਦੀਆਂ ਪ੍ਰੋਪਰਟੀਜ਼ 'ਤੇ ਕੀ ਅਸਰ ਪੈਣਾ ਤੇ ਨਾਲ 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 ਦੀ ਨਾਲ ਉਹਦੀ ਮਿਨਰੋਲੋਜੀ 'ਤੇ ਕੀ ਅਸਰ ਪੈਣਾ।
ਤੇ ਸਰ, ਦੂਸਰਾ ਜਿਸ ਤਰ੍ਹਾਂ ਨਾਲ ਇਹ ਕਿਹਾ ਜਾ ਰਿਹਾ ਵੀ ਇਹ ਮਿੱਟੀ ਜਿਹੜਾ ਸੋਨਾ ਬਣ ਜੂਗੀ ਮਿੱਟੀ, ਹੁਣ ਜਿਸ ਤਰ੍ਹਾਂ ਨਾਲ ਇਹ ਵੀ ਦੇਖਿਆ ਜਾ ਰਿਹਾ ਹੈਗਾ ਵੀ ਜੇਕਰ ਉਹ 'ਚ ਜਿਹੜੇ ਖੁਰਾਕੀ ਤੱਤ ਨੇ ਮਿੱਟੀ ਦੇ ਕਾਫੀ ਜ਼ਿਆਦਾ ਆ ਜਾਣਗੇ, ਕਈ ਜਗ੍ਹਾ ਤੇ ਵੀ ਫਾਇਦਾ ਹੋਊਗਾ।
ਦੇਖੋ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਜਿਹੜੀ ਸਿਲਟ ਹੈ ਉਹਦੇ ਉਹਦੇ 'ਚ ਕਿਉਂਕਿ ਉਹ ਪਹਾੜਾਂ ਤੋਂ ਆ ਰਹੀ ਹੈ, ਉੱਥੇ ਔਰਗੈਨਿਕ ਮੈਟਰ ਜ਼ਿਆਦਾ ਹੁੰਦਾ। ਉਹ ਜਿਹੜਾ ਔਰਗੈਨਿਕ ਮੈਟਰ, ਜਿਹਨੂੰ ਅਸੀਂ ਜੈਵਿਕ ਮਾਦਾ ਕਹਿੰਦੇ ਹਾਂ, ਉਹ ਜਿਹੜਾ ਆ ਇੱਕ ਜ਼ਮੀਨ ਦੀ ਉਪਜਾਊ ਸ਼ਕਤੀ ਦਾ ਸਭ ਤੋਂ ਵੱਡਾ ਕਾਰਨ ਹੈ ਤੇ ਜੇ ਉਹ ਜ਼ਿਆਦਾ ਹੋਊਗਾ ਤਾਂ ਸਾਡੀ ਉਪਜਾਊ ਸ਼ਕਤੀ ਵਧੂਗੀ। ਪਰ ਉਹ ਉਦੋਂ ਉਹ ਇਹ ਗੱਲ ਉਦੋਂ ਤੱਕ ਹੀ ਹੈ ਜੇ ਉਹਦੀ ਜਿਹੜੀ ਲੇਅਰ ਹੈ, ਜਿਹੜੀ ਉਹਦੀ ਡਿਪੋਜੀਸ਼ਨ ਲੇਅਰ ਹੈ, ਚਾਰ ਤੋਂ ਛੇ ਇੰਚ ਹੀ ਹੈ। ਜੇ ਜ਼ਿਆਦਾ ਆ ਤਾਂ ਸਾਨੂੰ ਰਿਮੂ- ਉੱਪਰੋਂ ਰਿਮੂਵ ਕਰਨੀ ਪਊਗੀ, ਚਾਰ ਤੋਂ ਛੇ ਇੰਚ ਨੂੰ ਤਾਂ ਅਸੀਂ ਵਾਹ ਦਿਆਂਗੇ। ਹਾਂ, ਜਿਹੜੀ ਸਾਡੀ ਜਿੱਥੇ ਜ਼ਿਆਦਾ ਆ, ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਰਿਮੂਵ ਕਰਨਾ ਆ, ਤਾਂ ਮੈਂ ਜ਼ਿਮੀਂਦਾਰਾਂ ਨੂੰ ਤੁਹਾਡੇ ਮੀਡੀਆ ਦੇ ਥਰੂ ਇਹ ਕਹਿਣਾ ਚਾਹੂੰਗਾ ਵੀ ਉਹ ਰਿਮੂਵ ਕਰਕੇ ਉਹ ਜਿਹੜੀ ਹੈ ਮਿੱਟੀ ਦੇ ਵਿੱਚ ਜਾਂ ਤਾਂ ਜੈਵਿਕ ਖਾਦਾਂ, ਜਿੱਦਾਂ ਜਿੱਦਾਂ ਰੂੜੀ ਹੈ ਜਾਂ ਪੋਲਟਰੀ ਮਨਿਓਰ ਹੈ, ਮੁਰਗੀਆਂ ਦੀ ਖਾਦ ਹੈ, ਜਾਂ ਹਰੀਆਂ ਖਾਦਾਂ ਜਿੱਦਾਂ ਢੈਂਚਾ ਜਾਂ ਸਣ ਹੈ, ਵੀ ਉਹਦਾ ਇੱਕ ਵਾਰੀ ਜ਼ਰੂਰ ਵਿੱਚ ਮਿਕਸ ਕਰਨ ਤਾਂ ਜੋ ਜਿਹੜੀ ਹੈ ਜ਼ਮੀਨ ਦੀ ਸਿਹਤ ਜਿਹੜੀ ਹੈ ਦੁਬਾਰਾ ਉਹੀ ਪ੍ਰਾਪਤ ਕੀਤੀ ਜਾ ਸਕੇ।
ਜਿਸ ਤਰ੍ਹਾਂ ਹੁਣ ਅੱਗੇ ਜਿਹੜਾ ਹੋਣ ਵਾਲੀਆਂ ਫਸਲਾਂ ਦਾ ਦੇਖੋ, ਝੋਨੇ ਦਾ ਰਹਿ ਗਿਆ, ਅਗਲੀ ਫਸਲ ਲਾਉਣੀ ਆ, ਉਹਦੇ ਲਈ ਉਹ ਤੋਂ ਲਾਉਣ ਤੋਂ ਪਹਿਲਾਂ ਪਹਿਲਾਂ ਜਿਹੜੀ ਹੈਗੀ ਹੈ ਮਿੱਟੀ ਦੇ ਵੀ ਸੈਂਪਲ ਲਏ ਜਾਣਗੇ ਉਹਨਾਂ ਏਰੀਏ 'ਚੋਂ ਜਾ ਕੇ ਤੇ ਉਹਦਾ ਬੈਨੀਫਿਟ ਹੋਊਗਾ ਕਿਸਾਨ?
ਦੇਖੋ, ਮੈਂ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਵੀ ਜਿੱਥੇ ਪਾਣੀ ਇੱਕ ਜਾਂ ਦੋ ਦਿਨ ਹੀ ਖੜਿਆ ਸਿਰਫ, ਉੱਥੇ ਝੋਨੇ ਜਿਹੜੇ ਉਹ ਖਰਾਬ ਨਹੀਂ ਹੋਣਗੇ। ਉੱਥੇ ਸਿਰਫ ਉੱਥੇ ਪਲੱਤਣ ਆਊਗੀ ਥੋੜ੍ਹੀ ਜਿਹੀ ਝੋਨਿਆਂ ਦੇ ਵਿੱਚ, ਕਿਉਂ ਜੋ ਨਾਈਟ੍ਰੋਜਨ ਇੱਕ ਤੱਤ ਆ, ਉਹਨੇ ਥੱਲੇ ਜੀਰ ਜਾਣਾ। ਅਤੇ ਉਹ ਪਲੱਤਣ ਨੂੰ ਦੂਰ ਕਰਨ ਵਾਸਤੇ ਕੀ ਹੈ, ਤੁਸੀਂ ਦੋ ਲੀਟਰ ਦੋ ਕਿੱਲੋ ਯੂਰੀਆ ਲੈ ਕੇ ਸੌ ਲੀਟਰ ਪਾਣੀ 'ਚ ਪਾ ਕੇ ਉਹਨੂੰ ਸਪਰੇਅ ਕਰ ਦਿਓ। ਪਰ ਜਿੱਥੇ ਚਾਰ ਤੋਂ ਚਾਰ ਦਿਨ ਤੋਂ ਵੱਧ ਝੋਨੇ 'ਚ ਪਾਣੀ ਖੜ੍ਹ ਗਿਆ, ਉੱਥੇ ਫਸਲ ਜਿਹੜੀ ਆ ਉਹਦਾ ਉਹਦਾ ਨੁਕਸਾਨ ਹੋ ਜਾਣਾ ਅਤੇ ਉਹ ਜਦੋਂ ਚ ਉਹ ਜਿਹੜੀ ਰਿਵਾਈਵ ਨਹੀਂ ਕਰ ਸਕਣੀ। ਪਰ ਉਸ ਕੇਸ 'ਚ ਕੀ ਹੈ, ਸਾਨੂੰ ਉੱਥੇ ਸਾਨੂੰ ਇਹ ਦੇਖਣਾ ਪੈਣਾ ਵੀ ਉੱਥੇ ਕਿੰਨੀ ਮਿੱਟੀ ਆਈ ਹੈ, ਕਿੰਨੀ ਗਾਰ ਆਈ। ਉਹ ਗਾਰ ਨੂੰ ਸਾਨੂੰ ਕੱਢਣਾ ਪੈਣਾ ਅਤੇ ਅਗਲੀ ਫਸਲ ਵਾਸਤੇ ਜਿੱਦਾਂ ਮੈਂ ਕਿਹਾ ਵੀ ਸਾਨੂੰ ਜਾਂ ਤਾਂ ਉਸ ਤੋਂ ਪਹਿਲਾਂ ਅਸੀਂ ਹਰੀ ਖਾਦ ਪਾ ਦਈਏ ਜਾਂ ਸਿਫਾਰਿਸ਼ ਕੀਤੀਆਂ ਖਾਦਾਂ। ਇੱਥੇ ਮੈਂ ਇੱਕ ਗੱਲ ਬਹੁਤ ਜ਼ਰੂਰੀ ਐਮਫੈਸਿਸ ਦੇ ਕੇ ਕਹਿਣਾ ਚਾਹੁੰਦਾ ਵੀ ਜ਼ਿਮੀਂਦਾਰ ਜਿਹੜੇ ਆ ਉਹਨਾਂ ਨੂੰ ਸਿਫਾਰਿਸ਼ ਕੀਤੀਆਂ ਖਾਦਾਂ ਪੀਏਯੂ ਵਾਲੀਆਂ ਉਹੀ ਵਰਤਣੀਆਂ ਚਾਹੀਦੀਆਂ, ਉਸ ਤੋਂ ਵੱਧ ਮਿਕਦਾਰ ਨਾ ਪਾਉਣਾ। ਜਿਵੇਂ ਕਣਕ ਦਾ ਸੀਜ਼ਨ ਆਉਣਾ ਅੱਗੇ, ਜੇ ਉਹ ਕਣਕ ਦੇ ਵਿੱਚ ਤੁਸੀਂ ਰੂੜੀ ਪਾ ਦਿਓ ਜਾਂ ਮੁਰਗੀਆਂ ਦੀ ਖਾਦ ਪਾ ਦਿਓ ਅਤੇ ਨਾਲ ਹੀ ਸਿਫਾਰਿਸ਼ ਕੀਤੀਆਂ ਜਿਹੜੀਆਂ ਖਾਦਾਂ ਉਹ ਪਾਉਣੀਆਂ। ਜੇ ਤੁਸੀਂ ਜ਼ਮੀਨ ਜ਼ਿਮੀਂਦਾਰ ਦੇ ਜਿਹੜਾ ਹੈ ਇੱਕ ਇਹਦੀ ਇੱਕ ਹੈਬਿਟ ਹੈ, ਜਿਹਦਾ ਅਸੀਂ ਯੂਨੀਵਰਸਿਟੀ ਵੱਲੋਂ ਅਸੀਂ ਦੋ ਬੋਰੇ ਯੂਰੀਆ ਦੇ ਸਿਫਾਰਿਸ਼ ਕਰਦੇ ਹਾਂ, ਬਹੁਤੇ ਜ਼ਿਮੀਂਦਾਰ ਤਿੰਨ ਤੇ ਚਾਰ ਚਾਰ ਪਾਈ ਜਾਂਦੇ ਆ। ਮੈਂ ਇੱਥੇ ਇਹ ਗੱਲ ਕਹੂੰਗਾ ਇਹਨਾਂ ਨੂੰ ਵੀ ਤੁਸੀਂ ਦੋ ਬੋਰੇ ਜ਼ਮੀਨ 'ਚ ਪਾਓ ਜਿਹੜੇ ਜਿਹੜੇ ਟਾਈਮ 'ਤੇ ਦੱਸੇ ਗਏ ਆ, ਅਤੇ ਜਦੋਂ ਫਸਲ ਚਾਲੀ ਤੋਂ ਪੰਜਾਹ ਦਿਨ ਦੀ ਹੋ ਜਾਂਦੀ ਹੈ ਉਸ ਵੇਲੇ ਤੁਸੀਂ ਫਿਰ ਉਹੀ ਦੋ ਪਰਸੈਂਟ ਯੂਰੀਆ ਘੋਲ ਯੂਰੀਆ ਦਾ ਘੋਲ ਬਣਾ ਕੇ ਦੋ ਕਿੱਲੋ ਯੂਰੀਆ ਲੈ ਕੇ ਸੌ ਕੁ ਲੀਟਰ ਪਾਣੀ 'ਚ ਪਾ ਕੇ ਚਾਲੀ ਤੇ ਪੰਜਾਹ ਦਿਨਾਂ ਦੇ ਵ- ਜਦੋਂ ਫਸਲ ਹੋ ਜਾਵੇ ਅਤੇ ਹਫ਼ਤੇ ਹਫ਼ਤੇ ਦੇ ਇੰਟਰਵਲ ਦੇ ਉੱਤੇ ਦੋ ਜਾਂ ਤਿੰਨ ਵਾਰੀ ਕਰ ਦਿਓ ਤਾਂ ਕਿ ਜਿਹੜੀ ਫਸਲ ਆ ਉਹ ਰੀਗੇਨ ਕਰ ਜਾਵੇ। ਉਹ ਜੇ ਸਪੋਜ਼ ਕਰੋ ਸਾਡੀ ਮਿੱਟੀ 'ਚੋਂ ਨਹੀਂ ਸਪਲਾਈ ਪੂਰੀ ਹੋ ਰਹੀ ਤਾਂ ਅਸੀਂ ਫੋਲੀਅਰ ਕਰਕੇ ਬਹੁਤ ਵਧੀਆ ਮਿੱਟੀ ਕਰ ਬਹੁਤ ਵਧੀਆ ਜਿਹੜੀ ਫਸਲ ਪੈਦਾ ਕਰ ਸਕਦੇ ਹਾਂ। ਦੂਜੀ ਗੱਲ ਇੱਕ ਹੋਰ, ਇਸ ਵੇਲੇ ਵੀ ਅਤੇ ਇਸ ਤੋਂ ਬਾਅਦ ਵੀ, ਇਸ ਫਸਲ 'ਤੇ ਵੀ ਅਤੇ ਇਸ ਫਸਲ ਤੋਂ ਬਾਅਦ ਵੀ ਕਈ ਡੀਲਰ ਅਤੇ ਦੁਕਾਨਦਾਰ ਜ਼ਿਮੀਂਦਾਰਾਂ ਨੂੰ ਇਹ ਕਹਿ ਕੇ ਵੀ ਫਾਸਫੋਰਸ ਵੀ ਪਾ ਦਿਓ ਜਾਂ ਹੋਰ ਕਈ ਤੱਤ ਪਾ ਦਿਓ ਜ਼ਮੀਨ ਦੇ ਵਿੱਚ ਵੀ ਇਹਦੇ ਨਾਲ ਫਸਲ ਰੀਗੇਨ ਕਰੂਗੀ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਇਸ ਮੌਕੇ ਕਿਸੇ ਹੋਰ ਚੀਜ਼ ਦੀ ਲੋੜ ਨਹੀਂ ਕਿ ਸਿਰਫ ਜੇ ਕਰਨਾ ਹੀ ਹੈ ਤਾਂ ਦੋ ਪ੍ਰਤੀਸ਼ਤ ਯੂਰੀਆ ਦਾ ਘੋਲ ਬਣਾ ਕੇ ਪਾ ਦਿਓ, ਹੋਰ ਕੁਛ ਨਹੀਂ ਕਿਸੇ ਨੇ ਕੰਮ ਕਰਨਾ, ਜ਼ਮੀਨ ਦੇ ਵਿੱਚ ਹੀ ਰਹਿਣਾ ਜੋ ਹੈਗਾ, ਉਹਨੇ ਫਸਲ ਨੂੰ ਕੋਈ ਫਾਇਦਾ ਨਹੀਂ ਦੇਣਾ। ਅਤੇ ਅੱਗੇ ਨੂੰ ਵੀ ਜਿਹੜੀ ਹੈ ਤੁਸੀਂ ਇਹ ਜਿਹੜੀ ਹੈ ਸਿਫਾਰਿਸ਼ ਕੀਤੀ ਖਾਦ ਹੀ ਪਾਓ। ਦੂਜੀ ਗੱਲ ਤੁਸੀਂ ਮੈਨੂੰ ਪੁੱਛਿਆ ਸੀ ਵੀ ਟੈਸਟਿੰਗ ਬਾਰੇ, ਸਾਡਾ ਯੂਨੀਵਰਸਿਟੀ ਦਾ ਮੇਲਾ ਆ ਛੱਬੀ ਸਤਾਈ ਨੂੰ ਲੁਧਿਆਣੇ ਲੱਗਣਾ। ਮੈਂ ਕਿਸਾਨ ਤੁਹਾਡੇ ਮਾ ਮੀਡੀਆ ਦੇ ਥਰੂ ਕਿਸਾਨ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ, ਜਦੋਂ ਤੁਸੀਂ ਆਉਂਦੇ ਆ ਮੇਲਾ ਅਟੈਂਡ ਕਰਨ, ਆਪਣਾ ਖੇਤ ਦਾ ਮਿੱਟੀ ਅਤੇ ਪਾਣੀ ਦਾ ਸੈਂਪਲ ਨਾਲ ਲੈ ਕੇ ਆਵੋ ਤਾਂ ਕਿ ਅਸੀਂ ਉਹਨੂੰ ਟੈਸਟ ਕਰਕੇ ਤੁਹਾਨੂੰ ਦੱਸ ਸਕੀਏ ਵੀ ਤੁਹਾਡੀ ਮਿੱਟੀ ਅਤੇ ਪਾਣੀ 'ਚ ਕੀ ਕਮੀ ਆ, ਕੀ ਫਾਇਦਾ ਨੁਕਸਾਨ ਨੇ। ਦੂਜੀ ਗੱਲ ਕਿ ਉਹ ਜੋ ਇਸ ਵੇਲੇ ਅਸੀਂ ਜ਼ਿਮੀਂਦਾਰਾਂ ਦੀ ਹੈਲਪ ਕਰਨਾ ਚਾਹੁੰਦੇ ਹਾਂ, ਸਾਡੇ ਆਨਰੇਬਲ ਵਾਈਸ ਚਾਂਸਲਰ ਸਾਹਿਬ ਨੇ ਐਤਕੀ ਇਹ ਕਿਹਾ ਵੀ ਜਿਹੜੇ ਫਲੱਡ ਅਫੈਕਟਡ ਏਰੀਆਜ਼ ਦੇ ਬੰਦੇ ਆ ਉਹ ਆਪਣਾ ਜੇ ਸੈਂਪਲ ਲਿਆਂਦੇ ਆ ਤੇ ਅਸੀਂ ਉਹਨਾਂ ਦਾ ਸੈਂਪਲ ਜਿਹੜਾ ਫ੍ਰੀ ਟੈਸਟ ਕਰਕੇ ਦੇਵਾਂਗੇ। ਸਿਰਫ ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਮੇਰੀ ਵੀ ਜਿਹੜੇ ਫਲੱਡ ਅਫੈਕਟਡ ਏਰੀਆਜ਼ ਦੇ ਜਿਹੜੇ ਜ਼ਿਮੀਂਦਾਰ ਨੇ ਉਹ ਆਪਣਾ ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਉਣ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਫਲੱਡ ਅਫੈਕਟਡ ਏਰੀਆਜ਼ ਦੇ ਬੰਦੇ ਆ ਅਤੇ ਉਹ ਆਪਣਾ ਸੈਂਪਲ ਲੈ ਕੇ ਆਉਣ।
ਜੇ ਤਾਂ ਉਹਨਾਂ ਕੋਲੋਂ ਜੇ ਉਹਨਾਂ ਦਾ ਫੇਰ ਵੀ ਕੋਈ ਸਵਾਲ ਹੁਣ ਵੀ ਹੈਗਾ, ਸਾਡੇ ਕੋਲੋਂ ਕੁਆਰੀਆਂ ਰੋਜ਼ ਆ ਰਹੀਆਂ, ਮੈਂ ਉਹਨਾਂ ਨੂੰ ਇੱਕ ਬੇਨਤੀ ਹੋਰ ਕਰੂੰਗਾ ਵੀ ਤੁਸੀਂ ਆਪਣੇ ਖੇਤ 'ਚ ਜਾਓ, ਖੇਤ ਦੀ ਫੋਟੋ ਖਿੱਚੋ, ਉਹ ਫ- ਸਾਨੂੰ ਸਾਡੇ ਨੰਬਰ ਜਿਹੜੇ ਆ ਇਹਨਾਂ ਕੋਲ ਸਾਰੇ ਕੋਲ ਸਰਕੂਲੇਟਡ ਨੇ, ਸਾਨੂੰ WhatsApp 'ਤੇ ਇੱਕ ਵਾਰੀ ਫੋਟੋ ਭੇਜ ਦਿਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਜ਼ਮੀਨੀ ਹਕੀਕਤ ਕੀ ਹੈ। ਜਦੋਂ ਅਸੀਂ ਉਹ ਜ਼ਮੀਨੀ ਹਕੀਕਤ ਨੂੰ ਅਸੈਸ ਕਰਾਂਗੇ, ਫਿਰ ਅਸੀਂ ਜ਼ਿਮੀਂਦਾਰਾਂ ਨੂੰ ਵਧੀਆ ਤਰੀਕੇ ਨਾਲ ਉਹਦਾ ਹੱਲ ਜਿਹੜਾ ਆ, ਉਹਦਾ ਸੋਲੂਸ਼ਨ ਜਿਹੜਾ ਉਹ ਦੱਸ ਸਕਾਂਗੇ।